ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। 31 ਜੁਲਾਈ ਤੋਂ ਬਾਅਦ ਇਹ ਉਹਨਾਂ ਮਾਪਿਆਂ ਲਈ ਠੀਕ ਨਹੀਂ ਹੋਏਗਾ ਜੋ ਆਪਣੇ ਨਾਬਾਲਗ ਬੱਚਿਆਂ ਨੂੰ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਚਲਾਉਣ ਦੀ ਇਜਾਜ਼ਤ ਦਿੰਦੇ ਹਨ ਅਤੇ ਜੇਕਰ 18 ਸਾਲ ਤੋਂ ਘੱਟ ਉਮਰ ਦੇ ਬੱਚੇ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਚਲਾਉਂਦੇ ਹੋਏ ਫੜੇ ਗਏ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਸਬੰਧ ਵਿੱਚ ਅੱਜ ਨੰਗਲ traffic police ਨੇ ਸਕੂਲੀ ਬੱਚਿਆਂ ਨੂੰ ਜਾਗਰੂਕ ਕਰਨ ਦੇ ਲਈ ਇੱਕ ਨਾਕਾ ਲਗਾਇਆ ਅਤੇ ਹੰਗਾਮਾ ਕਰਨ ਵਾਲੇ ਚਾਰ ਸਕੂਲੀ ਵਿਦਿਆਰਥੀਆਂ ਦੇ ਖਿਲਾਫ ਚਲਾਨ ਕੱਟੇ ਗਏ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ traffic police ਦੇ ਏਐਸਆਈ ਮਹਿੰਦਰ ਸਿੰਘ ਨੇ ਦੱਸਿਆ ਕਿ ਅੱਜ ਕਾਰਵਾਈ ਜ਼ਿਲ੍ਹਾ ਪੁਲਿਸ ਮੁਖੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੀਤੀ ਜਾ ਰਹੀ ਹੈ ਅਤੇ ਮਾਪਿਆਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵਾਹਨ ਨਾ ਚਲਾਉਣ ਦੇਣ ਅਤੇ ਜੋ ਬੱਚੇ 18 ਸਾਲ ਦੀ ਉਮਰ ਪਾਰ ਕਰ ਚੁੱਕੇ ਹਨ, ਉਹ ਤੁਰੰਤ ਆਪਣਾ ਡਰਾਈਵਿੰਗ ਲਾਇਸੈਂਸ ਜ਼ਰੂਰ ਬਣਾ ਲੈਣ, ਕਿਉਂਕਿ ਸਰਕਾਰ ਵੱਲੋਂ ਲਾਗੂ ਕੀਤੇ ਗਏ ਟ੍ਰੈਫਿਕ ਨਿਯਮ ਬਹੁਤ ਸਖਤ ਹਨ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਨਾ ਲੋਕਾਂ ਦੀ ਮੰਗ ਸੀਗੀ ਕਿ ਜਿਹੜੇ ਹੁੱਲੜਬਾਜ਼ ਬੱਚੇ ਆ, ਕੁਛ, ਸਾਰੇ ਨਹੀਂ, ਕੁਛ ਬੱਚੇ ਐਦਾਂ ਦੇ ਆ ਕਿ ਜਿਹੜੇ ਉਹ ਪਿੰਡਾਂ ਪੁੰਡਾਂ ਚੋਂ ਆਉਂਦੇ, ਹੁੱਲੜਬਾਜ਼ੀ ਕਰਦੇ ਆ, ਪਰ ਸਾਰੇ ਨਹੀਂ ਹੈ। ਉਹਨਾਂ ਨੂੰ ਸਿਰਫ ਇਹੀ ਸਬਕ ਹੈ ਕਿ ਅੰਡਰਏਜ ਹੈ ਜਿਹੜੇ, ਉਹ ਆਪਦੇ ਲਾਇਸੈਂਸ ਬਣਾਉਣ ਤੇ ਜਿਹੜਾ ਨਵਾਂ ਕਾਨੂੰਨ ਲਾਗੂ ਹੋਇਆ ਏ, ਉਹਦੇ ਸੰਬੰਧ ਦੇ ਵਿੱਚ ਇਹ ਮਿਸ਼ਨ ਸੀਗਾ ਅੱਜ ਕਿ ਆਪਣੇ ਲਾਇਸੈਂਸ ਜਿਹੜੇ ਹੈ ਭਾਈ, ਜੇ 18 ਸਾਲ ਦੀ ਉਮਰ ਹੈ ਤਾਂ ਬਣਾ ਲਓ, ਜੇ ਨਹੀਂ ਹੈਗੇ ਬਣੇ ਹੋਏ ਤਾਂ ਬਣਾਓ, ਪਰ ਨਾ ਚਲਾਓ, ਕਿਉਂਕਿ ਨਵੇਂ ਕਾਨੂੰਨ ਦੇ ਵਿੱਚ ਮਾਂ-ਬਾਪ ਨੂੰ ਵੀ ਸਜ਼ਾ ਹੈ। ਉਸ ਤਹਿਤ ਸਕੂਲਾਂ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੇ ਆਰਡਰ ਕੀਤੇ ਸੀ ਕਿ ਤੁਸੀਂ ਹਰ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਸਮਝਾਓ ਵੀ, ਔਰ ਜਿਹੜੇ ਕੁਝ ਬੱਚੇ ਹੁੱਲੜਬਾਜ਼ੀ ਕਰਦੇ ਆ ਉਹਨਾਂ ਦੇ ਪੇਰੈਂਟਸ ਨਾਲ ਵੀ ਰਾਬਤਾ ਕਰੋ ਤੇ ਉਹਨਾਂ ਬੱਚਿਆਂ ਦੇ ਚਲਾਨ ਵੀ ਕਰੋ ਜਿਹੜੇ ਬੱਚੇ ਨਹੀਂ ਮੰਨਦੇ। ਇਸੇ ਤਹਿਤ, ਕੜੀ ਤਹਿਤ ਅੱਜ ਇਸ ਕਾਰਵਾਈ।
ਅੱਜ ਕਿੰਨੇ ਮੋਟਰਸਾਈਕਲ ਬੌਂਡ ਕੀਤੇ, ਕਿੰਨੇ ਪਕੜੇ ਗਏ ਜੀ?
ਅੱਜ ਫਿਲਹਾਲ ਤਾਂ ਇੱਥੇ ਚਾਰ ਚਲਾਨ ਕੀਤੇ ਆ, ਠੀਕ ਹੈ ਨਾ। ਬਾਕੀ ਇਹ ਮਿਸ਼ਨ ਹੈ ਜਿਹੜਾ ਚੱਲਦਾ ਰਹੂਗਾ ਅਗਲੀ ਡੇਟ ਵਾਈ।
ਤੇ ਵਾਰਨਿੰਗ ਵੀ ਦਿੱਤੀ ਹੈ ਜੀ?
ਹਾਂ, ਵਾਰਨਿੰਗ ਵੀ ਦਿੱਤੀ ਹੈ, ਕੁਝ ਬੱਚਿਆਂ ਨੂੰ ਵਾਰਨਿੰਗ ਦਿੱਤੀ ਹੈ ਕਿ ਭਈ ਤੁਸੀਂ ਆਪਦੇ ਕਾਗਜ਼ ਪੱਤਰ ਰੱਖੋ, ਲਾਇਸੈਂਸ ਵਗੈਰਾ ਤੁਸੀਂ ਬਣਾਓ ਆਪ। ਅਸੀਂ ਸਕੂਲਾਂ ਦੇ ਵਿੱਚ ਸੈਮੀਨਾਰ ਵੀ ਲਾਵਾਂਗੇ, ਜਿਹੜੇ ਸੈਮੀਨਾਰ ਇਸ ਕਰਕੇ ਲਾਵਾਂਗੇ ਕਿ ਬੱਚਿਆਂ ਨੂੰ ਦੱਸਿਆ ਜਾਊਗਾ ਕਿ ਤੁਸੀਂ ਅੰਡਰਏਜ ਹੋ, ਨਾ ਮੋਟਰਸਾਈਕਲ ਸਕੂਟਰ ਲਿਆਓ, ਜੇ ਲਿਆਉਣਾ ਹੈ ਤੇ ਪਹਿਲਾਂ ਆਪਣਾ ਲਾਇਸੈਂਸ ਬਣਾਓ, 18 ਸਾਲ ਦੀ ਉਮਰ ਪਾਰ ਕਰ ਜਾਂਦੇ ਬਣਾ ਲਓ, ਠੀਕ ਹੈ ਨਾ। ਇਹ ਸਾਡੇ ਲਈ ਨਹੀਂ, ਇਹ ਬੱਚਿਆਂ ਲਈ ਸਾਰਿਆਂ ਲਈ ਇਹ ਲਾਗੂ ਹੈ ਕਿ ਲਾਇਸੈਂਸ ਜ਼ਰੂਰੀ ਹੈ, ਇਸੇ ਕੜੀ ਤਹਿਤ।